ਇੱਕ ਦੋ ਵਿਊ ਹੋ ਗਏ।
ਲਓ ਜੀ, ਅੱਜ ਅਸੀਂ ਆਏ ਹਾਂ ਸ੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਮੇਲੇ ਤੇ। ਸੋ ਇੱਥੇ ਸੰਗਤਾਂ ਦਾ ਜਿਹੜਾ ਭਰਵਾਂ ਇਕੱਠ ਆ, ਤੁਸੀਂ ਦੇਖ ਸਕਦੇ ਆ ਕਿਵੇਂ ਇਹ ਚਮਕੌਰ ਸਾਹਿਬ ਦੀ ਜਿਹੜੀ ਧਰਤੀ ਆ, ਖਚਾ ਖਚ ਭਰੀ ਹੋਈ ਆ। ਸਮੂਹ ਸੰਗਤ ਇੱਥੇ ਸ਼ਰਧਾਂਜਲੀ ਦੇਣ ਪਹੁੰਚੀ ਹੋਈ ਆ। ਗੁਰੂ ਸਾਹਿਬ ਦੇ ਜਿਹੜੇ ਵੱਡੇ ਸਾਹਿਬਜ਼ਾਦੇ ਅਤੇ ਜਿਹੜੇ ਉਹਨਾਂ ਦੇ ਨਾਲ ਸਿੰਘ ਸੀ, ਸ਼ਹੀਦ ਹੋਏ ਆ, ਉਹਨਾਂ ਨੂੰ ਇੱਥੇ ਸ਼ਰਧਾਂਜਲੀ ਭੇਟ ਕਰਨ ਵਾਸਤੇ ਚਮਕੌਰ ਸਾਹਿਬ ਦੀ ਧਰਤੀ ਤੇ ਜਿਹੜਾ ਸ਼ਹੀਦੀ ਜੋੜ ਮੇਲੇ ਦਾ ਵਿਚਕਾਰਲਾ ਦਿਨ ਆ, ਬੜੀ ਤਾਦਾਦ ਦੀ ਸੰਗਤ ਪਹੁੰਚੀ ਹੋਈ ਆ। ਸੋ ਅਸੀਂ ਵੀ ਅੱਜ ਆਪਣੇ ਨਾਲ ਦੇ ਸਾਥੀਆਂ ਨਾਲ ਇੱਥੇ ਆਏ ਸੀ। ਸੋ ਆਓ ਆਪਾਂ ਪ੍ਰਣ ਕਰੀਏ ਗੁਰੂ ਦੀਆਂ ਸਿੱਖਿਆਵਾਂ ਤੇ ਚੱਲਣ ਦਾ। ਤੇ ਇੱਥੇ ਸਾਡੇ ਜਿਹੜਾ ਤਾੜੀ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗੇ ਪਿੰਡ ਖੇੜੀ ਸਲਾਮਤਪੁਰ ਵਾਲਿਆਂ ਨਾਲ, ਮੇਰੇ ਇੱਧਰ ਜੌਨੀ ਬਾਈ ਜੀ ਹੋਣੀ ਖੜ੍ਹੇ ਆ, ਇਹਨਾਂ ਨੇ ਇੱਥੇ ਲੰਗਰ ਵੀ ਜਿਹੜਾ ਲਾਇਆ ਹੋਇਆ ਪਿੰਡ ਖੇੜੀ ਸਲਾਮਤਪੁਰ ਵੱਲੋਂ। ਤੇ ਸਮੂਹ ਸੰਗਤ ਨੂੰ ਬੇਨਤੀ ਕਿ ਉੱਥੇ ਜਾ ਕੇ ਲੰਗਰ ਵੀ ਛਕੋ ਤੇ
ਦਰਸ਼ਨ ਵੀ ਕਰੋ,
ਸੇਵਾ ਵੀ ਕਰੋ ਉੱਥੇ ਲੰਗਰ 'ਚ, ਤੇ ਲੰਗਰ 'ਚ ਜਾ ਕੇ ਲੰਗਰ ਵੀ ਛਕੋ। ਸੋ ਖੇੜੀ ਸਲਾਮਤਪੁਰ ਵਾਲਿਆਂ ਨੇ ਲੰਗਰ ਲਾਇਆ ਹੋ ਜੀ ਇੱਥੇ। ਸੋ ਸਭ ਨੂੰ ਬੇਨਤੀ ਕਿ ਉੱਥੇ ਭਾਈ ਵਿਵਸਥਾ ਪੂਰੀ ਕੀਤੀ ਗਈ ਲੰਗਰ ਦੀ, ਜਿਸ ਕਿਸ ਨੂੰ ਵੀ ਜ਼ਰੂਰਤ ਹੋਵੇ ਉੱਥੇ ਜਾ ਕੇ ਲੰਗਰ ਵੀ ਛਕ ਸਕਦਾ ਹੈ। ਸੋ ਧੰਨਵਾਦ ਜੀ ਸਭ ਦਾ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਣ ਤੇ। ਸੋ ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸਿਓ ਜੀ। ਫਿਰ ਤੋਂ ਇੱਕ ਵਾਰ ਗੁਰੂ ਸਾਹਿਬ ਦੇ ਛੋਟੇ ਛੋਟੇ ਬੱਚਿਆਂ ਨੂੰ ਤੇ ਸਮੂਹ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਚਮਕੌਰ ਸਾਹਿਬ ਦੀ ਧਰਤੀ ਤੇ ਅਸੀਂ ਪਹੁੰਚੇ ਆ ਜੀ। ਤੇ ਸਮੂਹ ਸੰਗਤ ਨੂੰ ਬੇਨਤੀ ਵੀ ਕਰਦੇ ਆ ਕਿ ਨਿਮਰਤਾ 'ਚ ਰਹਿੰਦੇ ਹੋਏ, ਇੱਕ ਜਾਬਤੇ 'ਚ ਰਹਿੰਦੇ ਹੋਏ ਇੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰੋ, ਕੋਈ ਹੁੱਲੜਬਾਜ਼ੀ ਨਾ ਕਰੋ। ਕਈ ਵਾਰ ਆਪਾਂ ਦੇਖਦੇ ਆ ਕੋਈ ਗਰੁੱਪ ਜਿਹੇ ਬਣਾ ਕੇ ਮੁੰਡੇ, ਹੈ ਨਾ, ਐਦਾਂ ਦੀ ਕੋਈ ਹਰਕਤਾਂ ਕਰਦੇ, ਉਹ ਨਹੀਂ ਕਰਨੀਆਂ ਚਾਹੀਦੀਆਂ। ਧੰਨਵਾਦ ਜੀ ਸਾਰਿਆਂ ਦਾ।